ਇੱਕ ਦਿਲ ਕਰਦਾ ਕੱਟਣੀ ਸਿੱਖ ਲਾਂ ਰਾਤ ਹੋਕਿਆਂ ਨਾਲ, ਇੱਕ ਦਿਲ ਕਰਦਾ ਪਾਉਣੀ ਸਿੱਖ ਲਾਂ ਬਾਤ ਹੋਕਿਆਂ ਨਾਲ। ਇਹ ਕਹਿ ਕੇ ਮੇਰਾ ਦਿਲ ਮੇਰੇ ਨਾਲ ਲੜਦਾ ਏ।
ਸੀ ਕਿਉਂਕਿ ਇੱਕ ਛੋਟੇ ਜਿਹੇ ਲੈਵਲ ਤੋਂ ਉੱਠ ਕੇ ਕੰਪੀਟੀਸ਼ਨਾਂ 'ਚ ਭਾਗ ਲੈਣਾ, ਜਿੱਤਣਾ, ਫਿਰ ਪ੍ਰਸ਼ਾਸਨ ਵੱਲੋਂ ਉਚੇਚੇ ਤੌਰ 'ਤੇ ਜਿਹੜਾ ਸਨਮਾਨਿਤ ਵੀ ਕੀਤਾ ਗਿਆ, ਸੋ ਕਿਵੇਂ ਦਾ ਮਹਿਸੂਸ ਹੋਇਆ ਉਸ ਸਮੇਂ?
ਮਤਲਬ ਮੈਂ ਰੱਬ ਅੱਗੇ ਇੰਨਾ ਥੈਂਕਫੁਲ ਸੀ ਉਸ ਟਾਈਮ ਕਿ ਬਾਬਾ ਜੀ, ਜਿੱਦਾਂ ਜ਼ੀਰੋ ਤੋਂ ਉੱਠ, ਜਿੱਦਾਂ ਕਹਿ ਦਿੰਦੇ ਹਾਂ ਆਪਾਂ ਕੱਖਾਂ ਤੋਂ ਉੱਠ ਉੱਠ ਕੇ ਲੱਖਾਂ 'ਤੇ ਚੱਲ ਜਾਣਾ, ਉਵੇਂ ਸਿਸਟਮ ਸੀ ਮੇਰੇ ਲਈ। ਉਹ ਚੀਜ਼ ਬਹੁਤ ਵੱਡੀ ਸੀਗੀ ਯਾਰ, ਮਤਲਬ ਕਿਉਂਕਿ ਇਹ ਚੀਜ਼ ਕਦੀ ਸੋਚੀ ਨਹੀਂ ਆ। ਮੈਨੂੰ ਵਾਹਿਗੁਰੂ ਨੇ ਇੰਨਾ ਦਿੱਤਾ ਹੁਣ ਤੱਕ ਵੀ ਵਧੀਆ ਹੈ, ਬਹੁਤ ਵਧੀਆ ਜਾਣ ਦਾ ਮੌਕਾ ਦਿੱਤਾ। ਫਿਰ ਜਿਹਦੇ ਵਿੱਚ ਕਿ ਮੈਂ ਜਾ ਕੇ ਗਾਉਂਦੀ ਸੀ ਅਤੇ ਅੱਗੋਂ ਵਧੀਆ ਇੰਪਰੈਸ਼ਨ ਸਾਰਿਆਂ ਲਈ, ਵਧੀਆ ਇੰਪਰੈਸ਼ਨ ਪੈਂਦਾ ਸੀ ਸਾਰਿਆਂ 'ਤੇ ਔਰ ਮੈਨੂੰ ਬਹੁਤ ਵਧੀਆ ਰਿਸਪੋਂਸ ਮਿਲਦਾ ਸੀ। ਐਵੇਂ ਹੀ ਹੌਲੀ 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 ਫਿਰ ਕੌਨਫੀਡੈਂਸ ਲੈਵਲ ਜ਼ੀਰੋ ਤੋਂ ਅਪ ਅਪ ਹੁੰਦਾ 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 ਵਧੀਆ ਹੋ ਗਿਆ।
ਮੇਰੇ ਨਾਲ ਸ਼ਿਕਵਾ ਮੈਨੂੰ, ਤੇਰੇ ਨਾਲ ਸ਼ਿਕਵਾ ਮੈਨੂੰ, ਇੱਕੋ ਗੱਲ ਦਾ ਮੌਲਾ। ਹੁਣ ਸੁਪਨੇ ਵਿੱਚ ਵੀ ਨਾ ਲੱਭਦਾ ਏ ਇਸੇ ਗੱਲ ਦਾ ਰੌਲਾ।
ਦੋਸਤੋ, ਸਮਾਜ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਲੋਕ ਧੀਆਂ ਨੂੰ ਘੱਟ ਸਮਝਦੇ ਆ ਜਾਂ ਪ੍ਰੋਪਰ ਉਸ ਤਰੀਕੇ ਦੇ ਮੌਕੇ ਨਹੀਂ ਮਿਲ ਪੈਂਦੇ। ਅੱਜ ਗੁਰਦਾਸਪੁਰ ਦੀ ਇੱਕ ਧੀ ਬਾਕੀਆਂ ਲਈ ਮਿਸਾਲ ਬਣੀ ਆ ਤੇ ਮਾਤਾ ਪਿਤਾ ਦਾ ਸਿਰ ਜਿਹੜਾ ਉਹ ਫਖਰ ਨਾਲ ਉੱਚਾ ਹੋ ਗਿਆ ਵਾ, ਕਿਉਂਕਿ ਇਸ ਧੀ ਨੇ ਕਈ ਕੰਪੀਟੀਸ਼ਨਾਂ ਵਿੱਚ ਭਾਗ ਲਿਆ ਅਤੇ ਉਹਨਾਂ ਕੰਪੀਟੀਸ਼ਨਾਂ ਨੂੰ ਜਿੱਤਿਆ, ਜਿਸ ਦੇ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਇਹਨਾਂ ਨੂੰ ਉਚੇਚੇ ਤੌਰ 'ਤੇ ਜਿਹੜਾ ਵਾ ਉਹ ਸਨਮਾਨਿਤ ਵੀ ਕੀਤਾ ਗਿਆ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਆਪਣਾ ਨਾਮ ਦੱਸ ਦਿਓ ਤੇ ਹੁਣ ਤੱਕ ਕਿਹੜੇ ਕਿਹੜੇ ਕੰਪੀਟੀਸ਼ਨਾਂ 'ਚ ਤੁਸੀਂ ਭਾਗ ਲੈ ਚੁੱਕੇ ਹੋ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰੀਆ ਹੈ ਔਰ ਮੈਂ ਸਕੂਲ ਟਾਈਮ ਤੋਂ ਹੀ ਮਤਲਬ ਕਾਫੀ ਕੰਪੀਟੀਸ਼ਨਸ 'ਚ ਮਤਲਬ ਪਾਰਟੀਸਪੇਟ ਕੀਤਾ ਔਰ ਮੈਂ ਕਾਫੀ ਕੰਪੀਟੀਸ਼ਨਸ ਦੀ ਵਿਨਰ ਵੀ ਰਹੀ ਹਾਂ ਔਰ ਫਾਈਨਲਿਸਟ ਵੀ ਰਹੀ ਹਾਂ।
ਕਿਵੇਂ ਗਾਉਣ ਦਾ ਜਿਹੜਾ ਸ਼ੌਂਕ ਆ ਤੁਹਾਨੂੰ ਕਿਵੇਂ ਪੈਦਾ ਹੋਇਆ? ਕਿਉਂਕਿ ਆਪਾਂ ਦੇਖਦੇ ਹਾਂ ਅਲੱਗ-ਅਲੱਗ ਖੇਤਰਾਂ ਵਿੱਚ ਜਿਹੜੇ ਲੜਕੀਆਂ ਵਾ ਉਹ ਵੀ ਹੁਣ ਮੱਲਾਂ ਮਾਰ ਰਹੀਆਂ ਵਾ, ਤੇ ਤੁਸੀਂ ਕਿਵੇਂ ਤੁਹਾਡੇ ਅੰਦਰ ਜਿਹੜਾ ਇਹ ਸ਼ੌਂਕ ਪੈਦਾ ਹੋਇਆ?
ਜਿਵੇਂ ਸਕੂਲ ਟਾਈਮ ਹੀ ਮਤਲਬ ਟੀਚਰਸ ਨੇ, ਮਿਊਜ਼ਿਕ ਟੀਚਰ ਸੁਨੀਲ ਸਰ, ਸ਼ੁਰੂ ਤੋਂ ਹੀ ਮੈਂ ਉਹਨਾਂ ਤੋਂ ਸਿੱਖਦੀ ਸੀ, ਸਕੂਲ ਟਾਈਮ ਤੋਂ ਉਹਨਾਂ ਤੋਂ ਸਿੱਖਣਾ ਸ਼ੁਰੂ ਕੀਤਾ।
ਹਾਂਜੀ।
ਔਰ ਜਿਵੇਂ ਮੈਂ Saint Soldier Divine Public School ਪੜ੍ਹੀ ਹਾਂ, ਔਰ ਫਿਰ ਉਹਨਾਂ ਨੇ ਮਤਲਬ ਮੈਨੂੰ ਮਤਲਬ ਆਡੀਸ਼ਨਸ ਵਗੈਰਾ, ਕੰਪੀਟੀਸ਼ਨਸ ਵਗੈਰਾ 'ਚ ਜਾਣ ਦਾ ਮੌਕਾ ਦਿੱਤਾ। ਫਿਰ ਜਿਹਦੇ ਵਿੱਚ ਕਿ ਮੈਂ ਜਾ ਕੇ ਗਾਉਂਦੀ ਸੀ ਅਤੇ ਅੱਗੋਂ ਵਧੀਆ ਇੰਪਰੈਸ਼ਨ ਸਾਰਿਆਂ ਲਈ ਵਧੀਆ ਇੰਪਰੈਸ਼ਨ ਪੈਂਦਾ ਸੀ ਸਾਰਿਆਂ 'ਤੇ, ਔਰ ਮੈਨੂੰ ਬਹੁਤ ਵਧੀਆ ਰਿਸਪੋਂਸ ਮਿਲਦਾ ਸੀ। ਐਵੇਂ ਹੀ ਹੌਲੀ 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 ਫਿਰ ਕੋਨਫੀਡੈਂਸ ਲੈਵਲ ਜ਼ੀਰੋ ਤੋਂ ਅਪ ਅਪ ਹੁੰਦਾ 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 ਵਧੀਆ ਹੋ ਗਿਆ।
ਫੈਮਿਲੀ ਦਾ ਸਪੋਰਟ ਕਿਵੇਂ ਦਾ ਰਿਹਾ? ਕਿਉਂਕਿ ਜਿਵੇਂ ਮੈਂ ਪਹਿਲੇ ਵੀ ਦੱਸਿਆ ਕਿ ਅਕਸਰ ਹੀ ਲੋਕ ਇਹ ਸੋਚਦੇ ਨੇ ਕਿ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਪ੍ਰੋਪਰ ਮੌਕਾ ਨਹੀਂ ਦਿੱਤਾ ਜਾਂਦਾ ਜਾਂ ਨਾ ਦਈਏ ਲੜਕਿਆਂ ਨੂੰ, ਹਾਲਾਂਕਿ ਖਾਸ ਤੌਰ 'ਤੇ ਲੜਕਿਆਂ ਨੂੰ ਹਰ ਚੀਜ਼ 'ਚ ਪਹਿਲ ਦਿੱਤੀ ਜਾਂਦੀ। ਅਤੇ ਤੁਹਾਡੀ ਫੈਮਿਲੀ ਦਾ ਇਹ ਚੀਜ਼ ਨੂੰ ਲੈ ਕੇ ਕਿਵੇਂ ਦਾ ਰਿਸਪੋਂਸ ਰਿਹਾ?
ਨਹੀਂ, ਵਾਹਿਗੁਰੂ ਜੀ ਦੀ ਮਿਹਰ ਨਾਲ ਇਹ ਚੀਜ਼ ਤੋਂ ਤਾਂ ਮੈਂ ਮਤਲਬ ਬਹੁਤ ਆਪਣੇ ਆਪ ਨੂੰ ਬੜਾ ਲੱਕੀ ਫੀਲ ਕਰਦੀ ਹਾਂ ਵੀ ਮੇਰੇ ਪੇਰੈਂਟਸ ਮੈਨੂੰ ਹਰ ਟਾਈਮ ਹਰ ਗੱਲ 'ਤੇ ਸਪੋਰਟ ਕਰਦੇ ਆ।
ਹੁਣ ਤੱਕ ਕਿੰਨੇ ਕੁ ਕੰਪੀਟੀਸ਼ਨਾਂ 'ਚ ਤੁਸੀਂ ਭਾਗ ਲੈ ਚੁੱਕੇ ਹੋ? ਕਿਹੜਾ ਕਿਹੜਾ ਕੰਪੀਟੀਸ਼ਨ ਆ ਜਿਨ੍ਹਾਂ ਵਿੱਚ ਤੁਸੀਂ ਗਏ ਹੋ ਜਾਂ ਜਿੱਤ ਕੇ ਆਏ ਹੋ?
ਮੈਂ ਸਟਾਰਟਿੰਗ ਜਿੱਥੋਂ ਕੀਤੀ ਸੀਗੀ, ਉੱਥੋਂ ਮੈਂ ਸਟੇਟ ਲੈਵਲ ਦਾ ਬਾਲ ਭਲਾਈ ਕੌਂਸਲ ਵੱਲੋਂ ਗੁਰਦਾਸਪੁਰ ਤੋਂ ਸਟੇਟ ਲੈਵਲ ਦਾ ਇੱਕ ਪ੍ਰੋਗਰਾਮ ਸੀਗਾ DC level ਦਾ, ਔਰ ਮੈਂ ਉਹਦੇ 'ਚ ਪਾਰਟੀਸਪੇਟ ਕੀਤਾ ਸੀ, ਉਹਦੀ ਮੈਂ ਵਿਨਰ ਰਹੀ। ਫਿਰ ਉਸ ਤੋਂ ਬਾਅਦ ਉੱਥੋਂ ਫਿਰ ਮੇਰਾ ਹੋਰ ਕੋਨਫੀਡੈਂਸ ਲੈਵਲ ਅਪ ਹੋਇਆ। Then ਮੈਂ ਹੁਣ ਦੋ ਤਿੰਨ TV shows ਵੀ ਕੀਤੇ ਨੇ। ਜੂਨੀਅਰ ਸਮਾਰਟ ਕਿਡ ਇੱਕ ਪਿੱਛੇ ਜਿਹੇ ਪ੍ਰੋਗਰਾਮ ਹੋਇਆ ਸੀਗਾ, PTC Punjabi ਦਾ ਹੀ ਸੀ ਉਹ, ਉਹਦੀ ਮੈਂ ਫਾਈਨਲਿਸਟ ਰਹੀ। DD Punjabi ਦਾ ਪ੍ਰੋਗਰਾਮ ਸੀ ਕਿਸਮੇਂ ਕਿਤਨਾ ਹੈ ਦਮ, ਉਹਦੀ ਮੈਂ ਵਿਨਰ ਸੀਗੀ। ਔਰ ਹੁਣ ਵੀ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਵੋਇਸ ਆਫ ਪੰਜਾਬ ਸੀਜ਼ਨ 16 the contestant ਰਹੀ ਹਾਂ, ਔਰ ਟੋਪ 15 ਤੱਕ ਉੱਥੇ ਵੀ ਆਪਣੀ ਜਗ੍ਹਾ ਬਣਾ ਕੇ ਆਈ ਹਾਂ।
ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ, ਸੋ ਕਿਵੇਂ ਸਨਮਾਨਿਤ ਕੀਤਾ ਗਿਆ ਜਾਂ ਕਿਵੇਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਤੁਹਾਨੂੰ ਜਿਹੜਾ ਸਨਮਾਨਿਤ ਕਰਵਾਉਣ ਦੇ ਲਈ ਜਿਹੜਾ ਬੁਲਾਇਆ ਗਿਆ?
ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਸਟਾਰਟਿੰਗ ਮਤਲਬ ਇੱਕ ਸਟੇਟ ਲੈਵਲ ਦੇ ਪ੍ਰੋਗਰਾਮ ਤੋਂ ਕੀਤੀ ਸੀ, ਔਰ ਉਦੋਂ ਮੈਂ ਇਸ ਲਾਈਨ ਦੇ ਵਿੱਚ ਬਿਲਕੁਲ ਹੀ ਅਣਜਾਣ ਸੀ, ਜਿਵੇਂ ਕਹਿ ਸਕਦੇ, ਕਿਉਂਕਿ ਮੈਂ ਸਿੱਖਣਾ ਬਾਅਦ 'ਚ ਸ਼ੁਰੂ ਕੀਤਾ।
ਜੀ।
ਔਰ ਫਿਰ ਮਤਲਬ ਜਦੋਂ ਆਪਾਂ ਉੱਥੋਂ ਜਿੱਤ ਕੇ ਆਏ, ਉੱਥੋਂ ਪ੍ਰਾਈਜ਼ ਲੈ ਕੇ ਆਏ, then ਉਹਨਾਂ ਨੇ ਫਿਰ ਫੋਨ ਕੀਤਾ, ਮਤਲਬ ਆਪਣੇ ਡਿਪਟੀ ਕਮਿਸ਼ਨਰ ਸਰ ਨੂੰ ਫੋਨ ਕੀਤਾ, ਉਹਨਾਂ ਨੂੰ ਵੀ ਬਹੁਤ ਪ੍ਰਾਊਡ ਫੀਲ ਹੋਇਆ ਹੋਵੇਗਾ, ਔਰ ਉਹਨਾਂ ਨੇ ਫਿਰ ਕਿਹਾ ਵੀ ਇਸ ਬੱਚੀ ਨੂੰ ਮੇਰੇ ਘਰ ਲੈ ਕੇ ਆਓ। ਫਿਰ ਉਸ ਟਾਈਮ ਮੈਂ ਉਹਨਾਂ ਦੇ ਘਰੇ ਗਈ ਸੀ, ਫਿਰ ਉਹਨਾਂ ਨੇ ਮੈਨੂੰ ਉੱਥੇ ਬਹੁਤ ਮੇਰੀ ਮਤਲਬ ਕੋਨਫੀਡੈਂਸ ਲੈਵਲ ਬੜਾ ਹੋਰ ਹਾਈ ਕਰਤਾ ਜਦੋਂ ਉਹਨਾਂ ਨੇ ਮੇਰਾ ਇੱਦਾਂ ਪ੍ਰੇਜ਼ ਕੀਤਾ।
ਫਿਰ ਮਹਿਸੂਸ ਕਿਵੇਂ ਕਿਵੇਂ ਦਾ ਮਹਿਸੂਸ ਹੋਇਆ ਜਦੋਂ ਸਨਮਾਨਿਤ ਕੀਤਾ ਜਾ ਰਿਹਾ ਸੀ? ਕਿਉਂਕਿ ਇੱਕ ਛੋਟੇ ਜਿਹੇ ਲੈਵਲ ਤੋਂ ਉੱਠ ਕੇ ਕੰਪੀਟੀਸ਼ਨਾਂ 'ਚ ਭਾਗ ਲੈਣਾ, ਜਿੱਤਣਾ, ਫਿਰ ਪ੍ਰਸ਼ਾਸਨ ਵੱਲੋਂ ਉਚੇਚੇ ਤੌਰ 'ਤੇ ਜਿਹੜਾ ਸਨਮਾਨਿਤ ਵੀ ਕੀਤਾ ਗਿਆ, ਸੋ ਕਿਵੇਂ ਦਾ ਮਹਿਸੂਸ ਹੋਇਆ ਉਸ ਸਮੇਂ?
ਮਤਲਬ ਮੈਨੂੰ ਇਸ ਮੈਂ ਰੱਬ ਅੱਗੇ ਇੰਨਾ ਥੈਂਕਫੁਲ ਸੀ ਉਸ ਟਾਈਮ ਕਿ ਬਾਬਾ ਜੀ ਜਿੱਦਾਂ ਜ਼ੀਰੋ ਤੋਂ ਉੱਠ, ਜਿੱਦਾਂ ਕਹਿ ਦਿੰਦੇ ਹਾਂ ਆਪਾਂ ਕੱਖਾਂ ਤੋਂ ਉੱਠ ਕੇ ਲੱਖਾਂ 'ਤੇ ਚੱਲ ਜਾਣਾ, ਉਵੇਂ ਸਿਸਟਮ ਸੀ ਮੇਰੇ ਲਈ। ਉਹ ਚੀਜ਼ ਬਹੁਤ ਵੱਡੀ ਸੀਗੀ ਯਾਰ, ਮਤਲਬ ਕਿਉਂਕਿ ਇਹ ਚੀਜ਼ ਕਦੀ ਸੋਚੀ ਨਹੀਂ ਆ। ਮੈਨੂੰ ਵਾਹਿਗੁਰੂ ਨੇ ਇੰਨਾ ਦਿੱਤਾ ਹੁਣ ਤੱਕ ਵੀ ਵਧੀਆ ਹੈ, ਬਹੁਤ ਵਧੀਆ ਹੈ।
ਤੁਹਾਡਾ ਕੀ ਸੁਪਨਾ ਹੈਗਾ ਜੀ?
ਅੱਗੇ ਮੇਰਾ ਮੈਂ ਇਹੀ ਫੀਲਡ 'ਚ ਆਪਣੀ ਜਗ੍ਹਾ ਬਣਾਉਣੀ ਆ ਔਰ ਮੈਂ ਇਸੇ ਕਰਕੇ ਆਡੀਸ਼ਨਸ ਵਗੈਰਾ ਦੇ ਰਹੀ ਹਾਂ ਤਾਂ ਕਿ ਮੇਰਾ ਨਾਮ ਬਣੇ, ਮੈਨੂੰ ਲੋਕੀ ਜਾਣਨ ਥੋੜ੍ਹਾ ਬਹੁਤ, ਹੈ ਨਾ। ਫਿਰ ਐਵੇਂ ਇੱਕ ਤਾਂ ਕੌਨਫੀਡੈਂਸ ਵੀ ਕਾਫੀ ਗਰੋ ਹੁੰਦਾ ਹੈ ਔਰ ਮਤਲਬ ਹੌਲੀ ਹੌਲੀ ਹੁਣ ਮੈਂ ਸਟੱਡੀ, ਜਿਵੇਂ ਸਟੱਡੀ ਵੀ ਕਰ ਰਹੀ ਹਾਂ ਮਿਊਜ਼ਿਕ ਦੀ, ਫਿਰ ਐਵੇਂ ਹੀ ਹੌਲੀ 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 ਨਾਮ ਬਣੂਗਾ।
ਮਤਲਬ ਵਧੀਆ ਸਿੰਗਰ ਬਣਨਾ ਚਾਹੁੰਦੇ ਹੋ, ਸਮਾਜ ਨੂੰ ਇੱਕ ਵਧੀਆ ਮੈਸੇਜ ਦੇਣਾ ਚਾਹੁੰਦੇ ਹੋ। ਸੋ ਲੜਕੀ ਦੇ ਪਿਤਾ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਅੰਕਲ, ਕਿਵੇਂ ਦਾ ਮਹਿਸੂਸ ਹੁੰਦਾ ਵਾ, ਬੇਟੀ ਹੁਣ ਜਿੱਤ ਕੇ ਵੀ ਆਈ ਆ, ਇਸ ਤੋਂ ਇਲਾਵਾ ਕਾਫੀ ਕੰਪੀਟੀਸ਼ਨਾਂ ਵਿੱਚ ਭਾਗ ਲਿਆ ਵਾ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਨਮਾਨਿਤ ਵੀ ਕੀਤਾ ਗਿਆ?
ਦੇਖੋ ਜੀ, ਇਹ ਤੋਂ ਵੱਧ ਹੋਰ ਖੁਸ਼ੀ ਦੀ ਕਿਹੜੀ ਗੱਲ ਹੋ ਸਕਦੀ ਆ ਜਿਹਦਾ ਬੱਚਾ ਮਤਲਬ ਅਗਾਂਹ ਵਧੇ। ਅਤੇ ਮੈਂ ਤਾਂ ਸਗੋਂ ਸਮਾਜ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਲੜਕੀਆਂ ਅਤੇ ਲੜਕਿਆਂ 'ਚ ਫਰਕ ਨਾ ਰੱਖੋ ਅਤੇ ਬੱਚੀਆਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਕਿਉਂਕਿ ਮਤਲਬ ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਵਾਇਸ ਆਫ ਪੰਜਾਬ ਦਾ ਜਿਹੜਾ ਮਤਲਬ ਜਿਹੜਾ ਇਸ ਸਮੇਂ ਸੀਜ਼ਨ 16 ਚੱਲਣ ਡਿਆ ਵਾ, ਉਹਦੇ 'ਚ ਮੈਂ ਖੁਦ ਮਤਲਬ ਬੇਟੀ ਦੇ ਨਾਲ ਗਿਆ ਵਾਂ। ਮਤਲਬ ਹਾਈ ਫਾਈ ਬਹੁਤ ਜ਼ਿਆਦਾ ਟਫ ਕੰਪੀਟੀਸ਼ਨ ਆ ਉੱਥੇ। ਪੰਜਾਬ 'ਚ ਇੰਨੇ ਸੰਗੀਤਕ ਲੋਕ, ਇੰਨੇ ਜ਼ਿਆਦਾ ਟੈਲੈਂਟਡ ਲੋਕ ਜਿਹੜੇ ਮਤਲਬ ਪਹੁੰਚਦੇ ਨੇ, ਜੇ ਮਤਲਬ ਉਹਦਾ ਹਿੱਸਾ ਬਣਨਾ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੁੰਦਾ ਵਾ। ਸਾਡੇ ਲਈ ਮਤਲਬ ਇਹ ਖੁਸ਼ੀ ਦੀ ਗੱਲ ਵਾ, ਪ੍ਰਾਊਡ ਆ ਸਾਨੂੰ ਇਹ ਗੱਲ ਦਾ ਵੀ ਸਾਡਾ ਬੱਚਾ ਜਿਹੜਾ ਉਹ 'ਚ ਪਾਰਟੀਸਪੇਟ ਹੀ ਨਹੀਂ ਕੀਤਾ, 6-7 ਰਾਊਂਡ ਉਹਨੂੰ ਉੱਥੇ ਮਤਲਬ ਗਾਇਆ ਵਾ, TV 'ਚ ਵੀ ਆਏ ਆ ਅਤੇ ਮਤਲਬ ਜਿਹੜੇ ਜੱਜਸ ਸੀ ਉੱਥੇ, ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ। ਤੁਸੀਂ ਸ਼ਾਇਦ ਸੁਣਿਆ ਹੋਵੇਗਾ, ਉਹਨਾਂ ਦਾ ਐਪੀਸੋਡ ਵੇਖੇ ਹੋਣਗੇ। ਉਹਦੇ 'ਚ ਜੱਜਾਂ ਨੇ ਮਤਲਬ ਇਹਨੂੰ ਬਹੁਤ ਨੇਕ ਸਲਾਹਾਂ ਦਿੱਤੀਆਂ ਨੇ ਅਤੇ ਅਗਾਂਹ ਮੈਨੂੰ ਲੱਗਦਾ ਵਾ ਵੀ ਇਹ ਉਹ 'ਤੇ ਅਸਰ ਵੀ ਕਰੂਗੀ ਅਤੇ ਅਗਲੀ ਵਾਰ ਆਪਾਂ ਫਿਰ ਤਿਆਰੀ ਕਰਕੇ ਉੱਥੇ ਵਾਇਸ ਆਫ ਪੰਜਾਬ 'ਚ ਜਾਵਾਂਗੇ ਔਰ ਮਹਾਰਾਜ ਗੁਰੂ ਦੀ ਕਿਰਪਾ ਰਹੀ ਤੇ ਉਹ ਜਿੱਤ ਕੇ ਵੀ ਆਵਾਂਗੇ।
ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ, ਜਿਵੇਂ ਤੁਸੀਂ ਲੜਕੀ ਨੇ ਵੀ ਤੁਹਾਡੀ ਦੱਸਿਆ, ਬੇਟੀ ਨੇ, ਕਿ ਮੇਰੇ ਪਿਤਾ ਜੀ ਨੇ ਮੈਨੂੰ ਲੜਕਿਆਂ ਤੋਂ ਵੱਧ ਕੇ ਜਿਹੜਾ ਵਾ ਮੇਰੇ ਸਪੋਰਟ ਕੀਤੀ, ਮੇਰੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਪੂਰਾ ਸਾਥ ਦਿੱਤਾ। ਸੋ ਬਾਕੀ ਸਮਾਜ ਨੂੰ ਕੀ ਮੈਸੇਜ ਦੋਗੇ?
ਸਮਾਜ ਨੂੰ ਇਹੋ ਹੀ ਆ ਵੀ ਲੜਕੀਆਂ ਲੜਕਿਆਂ ਤੋਂ ਕਿਸੇ ਵੀ ਫੀਲਡ 'ਚ ਘੱਟ ਨਹੀਂ ਗੀ। ਇਹ ਹੁਣ ਬੇਟੀ ਹਰਮਨਪ੍ਰੀਤ ਦੀ ਜਿਹੜੀ ਵਰਲਡ ਕੱਪ ਜਿਹੜਾ ਜਿੱਤ ਕੇ ਆਈ ਆ ਸਾਡੇ ਮਤਲਬ ਪੰਜਾਬ ਦੀਆਂ ਹੋਰ ਵੀ ਲੜਕੀਆਂ ਸੀ, ਤੇ ਉਹ ਇਹ ਸਾਡੇ ਲਈ ਇੱਕ ਮਤਲਬ ਦੇਸ਼ ਲਈ ਮਾਣ ਬਣਨਾ ਇਹਨਾਂ ਨੇ, ਲੜਕੀਆਂ ਨੇ ਬਣਨਾ ਵਾ। ਸੋ ਇਹਨਾਂ ਨੂੰ ਕਿਸੇ ਵੀ ਫੀਲਡ ਤੋਂ, ਕਿਸੇ ਵੀ ਮਤਲਬ ਪੱਖ ਤੋਂ ਇਹਨਾਂ ਨੂੰ ਘੱਟ ਨਹੀਂ ਸਮਝਣਾ ਚਾਹੀਦਾ, ਬਲਕਿ ਸਗੋਂ ਅੱਜ ਸਮੇਂ ਦੇ ਹਿਸਾਬ ਨਾਲ ਜਿੰਨਾ ਅੱਜ ਸਮਾਜ ਵਿੱਚ ਕੁਰੀਤੀਆਂ ਨੇ, ਉਹਦੇ ਹਿਸਾਬ ਨਾਲ ਜੇ ਕੋਈ ਨਾ ਫੀਲਡ 'ਚ, ਕਿਸੇ ਵੀ ਫੀਲਡ 'ਚ ਚੱਲ ਰਹੇ ਆ ਤਾਂ ਜ਼ਿਆਦਾ ਲੜਕੀਆਂ ਦੇ ਚੱਲ ਰਹੇ ਨੇ, ਕਿ ਲੜਕੀਆਂ ਮਤਲਬ ਬੇਦਾਗ ਲੜਕੇ ਜਿਹੜੀ ਲੜਕੀਆਂ ਜਿਹੜੀਆਂ ਜਿੰਨੀ ਜਨੂੰਨ ਨਾਲ ਜਿਹੜਾ ਮਤਲਬ ਜਿੰਨਾ ਜਨੂੰਨ ਲੜਕੀ 'ਚ ਰੱਖਦੀ ਹੈ ਨਾ, ਅੱਜ ਦੇ ਸਮੇਂ 'ਚ ਮੈਂ ਨਹੀਂ ਕਹਿੰਦਾ ਸਾਡਾ ਪੰਜਾਬ ਮਤਲਬ ਮਹਾਰਾਜ ਨੇ ਇਹਨੂੰ ਚੜ੍ਹਦੀਆਂ ਕਲਾ 'ਚ ਰਹਿਣ ਵਾਲਾ ਮਤਲਬ, ਪਰ ਜੇ ਅੱਜ ਦੇ ਸਮਾਜ ਵਿੱਚ ਜੇ ਵੇਖਿਆ ਜਾਵੇ ਨਸ਼ਾ ਪੱਤਾ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ, ਉਹਦੇ ਕੰਪੈਰੇਟਿਵ ਲੜਕੀਆਂ ਬਹੁਤ ਬੈਟਰ ਨੇ ਔਰ ਵਧੀਆ ਕੰਮ ਕਰ ਰਹੀਆਂ ਨੇ। ਔਰ ਮੈਂ ਤਾਂ ਸਮਝਦਾ ਵਾਂ ਵੀ ਮਤਲਬ ਲੋਕਾਂ ਨੂੰ ਆਪਣੀ ਬੇਟੀਆਂ ਨੂੰ, ਹਰ ਬੇਟੀ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਸੋ ਬਿਲਕੁਲ ਗੁਰਦਾਸਪੁਰ ਦੀ ਇਸ ਧੀ ਨੇ ਜਿੱਥੇ ਗੁਰਦਾਸਪੁਰ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਮਾਤਾ ਪਿਤਾ ਨੂੰ ਵੀ ਇਹਨਾਂ 'ਤੇ ਕਾਫੀ ਫਖਰ ਆ। ਸੋ ਖਾਸ ਤੌਰ 'ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਅੱਗੇ ਵੀ ਇਹਨਾਂ ਦਾ ਸੁਪਨਾ ਵਾ ਕਿ ਚੰਗੀ ਗਾਇਕੀ ਦੇ ਨਾਲ ਸਮਾਜ ਨੂੰ ਵਧੀਆ ਸੁਨੇਹਾ ਦਿੱਤਾ ਜਾਵੇ। ਸੋ ਬਾਕੀ ਜਿਹੜੇ ਆਮ ਲੋਕ ਨੇ, ਉਹਨਾਂ ਨੂੰ ਇਹਨਾਂ ਨੇ ਇਹੀ ਮੈਸੇਜ ਦਿੱਤਾ ਵਾ ਕਿ ਧੀਆਂ ਨੂੰ ਹਰ ਜਗ੍ਹਾ, ਹਰ ਫੀਲਡ 'ਚ ਸਪੋਰਟ ਕੀਤਾ ਜਾਵੇ, ਉਹ ਮੁੰਡਿਆਂ ਨਾਲੋਂ ਕਿਸੇ ਵੀ ਫੀਲਡ ਵਿੱਚ ਘੱਟ ਨਹੀਂ ਹੈਗੀਆਂ।